ਵੀ ਜਿੰਨੇ ਵੀ ਆਪਣੇ ਆਉਂਦੇ ਨੇ ਪਾਰਟੀ ਵਾਲੇ ਹਨਾ, ਸਾਰੇ ਹੀ ਕਹਿ ਦਿੰਦੇ ਨੇ ਵੀ ਇਹ ਕਰਨਾ, ਉਹ ਕਰਨਾ। ਉਸ ਤੋਂ ਬਾਅਦ ਜਦ ਫੋਨ ਵੀ ਕਰੋ ਤਾਂ ਅਗਲਾ ਕਹਿੰਦਾ ਵੀ ਮੈਂ ਤਾਂ ਹੈ ਨਹੀਂ ਹਨਾ, ਦੇਖਦਾ ਨਹੀਂ।
ਭੈਣ ਜੀ, ਆਪਾਂ ਤਾਂ ਪਹਿਲਾਂ ਹੀ ਸ਼ੁਰੂ ਕਰਤਾ ਵੀ ਪਹਿਲਾਂ ਹੀ ਪਰਖ ਲਓ ਵੀ ਮੈਂ ਵੀ ਉਹਨਾਂ ਚੋਂ ਆਇਆ ਜਾਂ ਅੱਡ ਹਾਂ।
ਅਸੀਂ ਖੁਦ ਰੈਲੀਆਂ 'ਚ ਗਏ ਆ ਆਮ ਪਾਰਟੀ ਨਾਲ, ਤੇ ਉਦੋਂ ਤਾਂ ਕਹਿੰਦੇ ਸੀ ਵੀ ਸਾਡਾ ਸਰ ਜੋ ਕੁਝ ਵੀ ਅਸੀਂ ਹੀ ਕਰਨਾ ਹੈ ਨਾ, ਜਿੱਥੇ ਤੁਸੀਂ ਕਹੋਗੇ, ਜਿੱਥੇ ਕਹੋਗੇ, ਜਿੱਥੇ ਅਸੀਂ ਖੜਾਂਗੇ, ਤੁਸੀਂ ਨਾਲ ਖੜੋਗੇ। ਤੇ ਹੁਣ ਰਸਤੇ 'ਚ ਵੀ ਜਾਂਦੇ ਮੂੰਹ ਮੋੜ ਕੇ ਨਿਕਲਦੇ ਨੇ ਹਨਾ, ਆਪ ਦੇ ਖੁਦ ਦੇ ਵੀ, ਚਾਹੇ ਸਾਡੇ ਰਿਸ਼ਤੇਦਾਰ ਵੀ ਨੇ ਹਨਾ। ਇਸ ਕਰਕੇ ਵੀ ਪਾਰਟੀਆਂ ਤੋਂ ਤੇ ਇੱਕ ਹਿਸਾਬ ਦੇ ਨਾਲ ਇੱਕ ਵਿਸ਼ਵਾਸ ਹੀ ਖਤਮ ਹੋ ਗਿਆ ਵੀ ਆਪਾਂ ਕਿਹਨੂੰ ਚੁਣੀਏ ਤੇ ਕਿਹਨੂੰ ਨਾ ਚੁਣੀਏ ਹਨਾ। ਤੁਹਾਡਾ ਮੈਸੇਜ ਵੀ ਆਇਆ ਸੀ ਮੇਰੇ ਕੋਲ, ਮੇਰੀ ਮਦਰ ਬਿਮਾਰ ਨੇ, ਉਹਦਾ ਜਦੋਂ ਓਪਨਿੰਗ ਕੀਤੀ ਹੈ, ਸੌਰੀ ਅਸੀਂ ਪਹੁੰਚ ਨਹੀਂ ਸਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਇਸ ਕਰਕੇ ਵੀ ਆਪਾਂ ਨੂੰ ਇਹ ਹੈ ਵੀ ਜਿਵੇਂ ਆਪਾਂ ਮਿਲ ਸਕਦੇ ਹਾਂ, ਸਾਡੀ ਇੱਕ ਇਹ ਹੈ, ਅਸੀਂ ਦੋਨੋਂ ਮੀਆਂ ਬੀਬੀ ਹਾਂ। ਅਸੀਂ ਜਿੱਥੇ ਮਿਲਦੇ ਅਸੀਂ ਕਿਸੇ ਨੂੰ ਖੁੱਲਾ ਮਿਲਦੇ ਹਾਂ, ਅਸੀਂ ਕਿਸੇ ਦੇ ਵਿੱਚ ਵਿਚੋਲੇ 'ਚ ਨਹੀਂ ਮਿਲਦੇ, ਨਾ ਅਸੀਂ ਕਿਸੇ ਦੇ ਵਿਚੋਲੇ ਪਾਉਂਦੇ ਹਾਂ।
ਹੋਰ ਵੀਰ ਜੀ।
ਇਸ ਕਰਕੇ ਮੈਂ ਹਰੇਕ
ਭੈਣ, ਅੱਗੇ ਆਓ ਤੁਸੀਂ, ਹੈਂ, ਗੁਰਸਿੱਖ ਬੰਦੇ ਹੋ, ਬਾਣਾ ਪਾਇਆ ਹੋਇਆ, ਅੱਗੇ ਆਓ ਤੁਸੀਂ, ਲੱਗੋ। ਮੈਂ ਚਲੋ ਵੋਟਾਂ ਵੋਟਾਂ ਬਾਅਦ ਦੀ ਗੱਲ ਹੈ, ਪਰ ਜਿਹੜੇ ਵਿਚਾਰਿਆਂ ਦੇ ਕੰਮ ਪਏ ਨੇ ਉਹ ਮੈਨੂੰ ਦੱਸੋ, ਇੱਥੇ ਆਵਾਂ, ਆਪ ਆਵਾਂ, ਬੰਦੇ ਲੈ ਕੇ ਆਵਾਂ ਜਾਂ ਦਫ਼ਤਰ ਭੇਜੋਗੇ, ਕੋਠੀ ਆਉਂਗੇ, ਉਹ ਕਰਵਾਓ ਪਹਿਲੇ ਇਹਨਾਂ ਦੇ ਕੰਮ।
ਪੁੱਛ ਗਿੱਛ ਨਹੀਂ ਹੁੰਦੀ ਕਿਸੇ ਦੀ, ਅਗਲਾ ਕਹਿੰਦਾ ਜੀ ਹਾਂ ਤੂੰ ਕੌਣ ਤੇ ਮੈਂ ਕੌਣ ਆ। ਇਹਦੇ ਵਿੱਚ ਇਹੀ ਹੈ ਜੋ ਵੀ ਕੁਝ ਹੁੰਦਾ, ਬਾਕੀ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ਼।
ਨਹੀਂ ਨਹੀਂ, ਇਹੀ ਰਿਵਾਜ ਬਦਲਣਾ ਹੈ ਜੀ ਆਪਣੇ ਲੀਡਰਾਂ ਦਾ, ਇਹੀ ਰੀਤ ਬਦਲਣੀ ਹੈ।
ਆਮ ਪਾਰਟੀ ਨੇ ਵੀ ਇਹੀ ਕਿਹਾ ਸੀਗਾ ਕਿ ਅਸਾਂ ਨੇ ਸਾਰਾ ਕੁਝ ਬਦਲਣਾ, ਤੁਹਾਡੇ ਸਾਹਮਣੇ ਹੀ ਸੀਗਾ ਹੈ ਨਾ। ਬਹੁਤ ਦੂਰ ਤੱਕ ਅਸਾਂ ਨੇ ਰੈਲੀਆਂ ਅਟੈਂਡ ਕੀਤੀਆਂ, ਜਾਂਦੇ ਰਹੇ ਹਾਂ, ਆਉਂਦੇ ਰਹੇ ਹਾਂ। ਤਾਂ ਜਦ ਬਾਅਦ ਵਿੱਚ ਲੋੜ ਪੈਂਦੀ ਹੈ ਨਾ, ਉਦੋਂ ਫਿਰ ਕਹਿ ਦਿੰਦਾ ਜੀ ਇਹ ਤਾਂ ਕੰਮ ਹੋ ਨਹੀਂ ਸਕਦਾ ਕੁਝ।
ਭੈਣ ਜੀ, ਉਹ ਲੀਡਰ ਆਏ ਸੀਗੇ ਮਹੀਨਾ, 2 ਮਹੀਨਾ, 3 ਮਹੀਨਾ ਪਹਿਲੇ, ਮੈਂ ਆਇਆ 2 ਸਾਲ ਪਹਿਲੇ। 2 ਸਾਲ 'ਚ ਤੁਹਾਨੂੰ ਪਤਾ ਲੱਗ ਜਾਊਗਾ ਵੀ ਮੈਂ ਉਹਨਾਂ ਲੀਡਰਾਂ ਵਰਗਾ ਜਾਂ ਅੱਡ ਹਾਂ। 2 ਸਾਲ ਬਹੁਤ ਟਾਈਮ ਹੁੰਦਾ ਹੈ ਮਿਲਣ ਲਈ, ਵਰਤਣ ਲਈ। 2 ਸਾਲ 'ਚ ਪਤਾ ਲੱਗ ਜੂ ਤੁਹਾਨੂੰ।
ਉਹਨਾਂ ਹੀ ਐਮਐਲਏ ਨੇ ਲੋਕਾਂ ਤੋਂ ਉੱਤੇ ਗਲਤ ਪਰਚੇ ਕਰਵਾ ਕਰਵਾ ਕੇ ਤੇ ਲੋਕਾਂ
ਇਹ ਤਾਂ ਆਪਣੇ
ਇੱਕ ਸਕੂਲ ਜੀ ਆਪਣਾ 12ਵੀਂ ਹੋਣ ਦੇ ਬੱਚਾ।
ਇੱਕ ਸਕੂਲ ਜਿਹੜਾ ਇੱਥੇ ਉਹ ਕਰੋ ਤੇ ਇੱਕ ਜਿਹੜੀ ਡਿਸਪੈਂਸਰੀ ਹੈ ਨਾ, ਉਹ ਵੀ ਆਪਣੀ ਲਈ ਜ਼ਰੂਰੀ ਹੋਣੀ ਚਾਹੀਦੀ ਹੈ।
ਅੱਜ ਕੱਲ੍ਹ ਮਾਹੌਲ ਨਹੀਂ ਹੈ।
ਕੀ ਦਿੱਕਤ ਹੈ ਜੀ ਸਕੂਲ ਦੀ?
12ਵੀਂ ਦਾ ਹੋਣਾ।
ਇੱਥੇ ਤਾਂ 8ਵੀਂ ਦੇ
ਕਿੰਨੇ ਬੱਚੇ ਹੈ?
ਸਾਡੇ ਤਾਂ ਜੀ ਤਿੰਨ ਤਿੰਨ ਚਾਰ ਚਾਰ ਕੁੜੀਆਂ।
ਨਹੀਂ, ਸਕੂਲ
ਨਹੀਂ, ਸਕੂਲ ਦੇ ਬੱਚੇ ਕਿੰਨੇ ਹੈ?
ਬੱਚੇ ਬਥੇਰੇ ਆ ਜੀ। ਵੀ ਬਜੀਤ ਜਾਵਾਂ ਕੋਈ ਰਾਜ ਫਲਾਣ ਜਾ ਬੜਾ, ਅੱਜ ਕੱਲ੍ਹ ਮਾਹੌਲ ਨਹੀਂ ਹੈਗੇ ਬੱਚੇ ਕੁੜੀਆਂ।
ਫਿਰ ਕਿਉਂ ਨਹੀਂ?
8ਵੀਂ ਤੱਕ ਹੀ ਸਕੂਲ ਹੈ, ਸਕੂਲ ਤਾਂ ਵਧਾਉਣਾ ਚਾਹੀਦਾ।
ਹਾਂ।
ਚਲੋ ਕਰਦੇ ਆ ਪਤਾ ਵੀ ਕਿਉਂ ਨਹੀਂ ਵਧਾ ਰਹੇ। ਕਈ ਵਾਰ ਕਹਿੰਦੇ ਆ ਵੀ ਬੱਚੇ ਘੱਟ ਹੈ, ਐਲੀਜੀਬਿਲਟੀ ਘੱਟ ਹੈ।
ਹਾਂਜੀ, ਉਹ ਸਕੂਲ ਵਾਲਿਆਂ ਨਾਲ ਗੱਲ ਕਰਕੇ ਦੇਖ ਲਓ।
ਇੱਕ ਵਾਰ ਦੇਖ ਲੈਂਦੇ ਆ ਰੂਲ।
ਪਲੱਸ 2 ਹੋਣਾ ਚਾਹੀਦਾ ਨਾ, ਕਿਉਂ ਬੇਟੀਆਂ ਵਾਸਤੇ ਤਾਂ ਜ਼ਰੂਰੀ ਹੈ।
ਹੋਰ ਜੀ।
ਬੱਚੇ ਤਾਂ ਬਾਹਰ ਜਾਂਦੇ।
ਪਿੰਡ ਦੇ ਬੱਚੇ ਬਾਹਰ ਜਾਂਦੇ ਨੇ ਹਨਾ, ਬਜੀਦਪੁਰ ਜਾਂ ਦੌਲਾਨ।
ਅੱਜ ਕੱਲ੍ਹ ਮਾਹੌਲ ਖਰਾਬ ਆ, ਤੁਹਾਨੂੰ ਪਤਾ ਹੀ ਹੈ ਜੀ।
ਇਹੀ ਗੱਲ ਅਸੀਂ ਕਰਨੀ ਪਤਾ ਕੀ ਹੈ ਵੀਰੇ?
ਬਾਈ ਜੀ, ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਇੰਨੇ ਸਾਲ ਹੋ ਗਏ, ਗਲੀਆਂ ਨਾਲੀਆਂ ਇਹ ਤਾਂ ਪੈਸਾ ਪਰ ਅਸੀਂ ਚਾਹੁੰਦੇ ਹਾਂ ਕਿ ਪਿੰਡ ਦੇ ਵਿਕਾਸ ਵਾਸਤੇ, ਜਿਵੇਂ ਉੱਥੇ ਬੈਂਕ ਹੈ ਆਪਣੇ ਦਬਲਾ, ਇੱਥੇ ਘੱਟੋ ਘੱਟ ATM ਹੋ ਜੇ, ਮਿੰਨੀ ਬੈਂਕ ਹੋ ਜੇ।
ਇਹੀ ਬੰਦਾ ਇਹੀ ਉਲਝੇ ਪਏ ਨੇ ਲੋਕ।
ਇਹ ਵੀ ਆਪਣੀ ਵੈਸੇ ਬੜੀ ਦਿੱਕਤ ਹੈ, ਇੱਕ ਵੀ ATM ਨਹੀਂ ਹੈਗਾ ਇੱਧਰ ਸਾਰੇ, ਬੜੀ ਦਿੱਕਤ ਹੈ।
ਰਾਤ ਨੂੰ ਲੋੜ ਪੈ ਜੇ ਬੰਦਾ ATM ਚ ਕਢਾ ਕੇ ਵਰਤਦਾ।
ਜਿਹੜਾ ਆਪਣਾ ਕੋਈ ਵੀ ਆ, ਜਿਹੜਾ ਯੰਗੈਸਟ ਉਹ ਤਾਂ ਲੰਘ ਜੂਗਾ।
ਡਿਸਪੈਂਸਰੀ ਵੀ ਚਾਹੀਦੀ
ਹਾਂ, ਉਹ ਤਾਂ ਲੰਘ ਜੂਗਾ ਜੀ।
ਜਿਹੜਾ ਹੁਣ ਬੁੜੀਆਂ ਦੀ ਪੈਨਸ਼ਨ ਆਉਂਦੀ ਹੈ, ਇੰਨੀ ਦੂਰ ਤੁਰ ਕੇ ਜਾਂਦੀ ਹੈ।
ਮਾਂ ਬਾਪ ਨੂੰ, ਪੁੱਤਾਂ ਧੀਆਂ ਨੂੰ ਟਾਈਮ ਨਹੀਂ ਹੁੰਦਾ ਵੀ ਉਹ ਉਹਨਾਂ ਦੀ ਪੈਨਸ਼ਨ ਕਢਾ ਕੇ ਲਿਆ ਕੇ ਦੇਣ। ਦਿਨ 'ਚ ਉਹਨਾਂ ਦੇ ਕੋਲੇ ਉੱਥੇ ਭੀੜ ਹੋ ਜਾਂਦੀ ਹੈ, ਬੈਂਕ ਵਾਲੇ ਵੀ ਮਤਲਬ ਰੂਡਲੀ ਬਿਹੇਵ ਕਰਦੇ ਨੇ। ਬੰਦੇ ਕੋਲੇ ਇੱਥੇ ਜੇ ATM ਵੀ ਹੋਊਗਾ।
ਯਾਰ, ਇੱਕ ਨਾ ਨੋਟ ਕਰੋ, ਆਪਾਂ ਸਾਰੇ ਬੈਂਕਾਂ ਦੇ GM ਨੂੰ, ਕਿਉਂਕਿ GM ATM ਲਾਂਦਾ ਹੈ, ਸਾਰਿਆਂ ਨੂੰ ਚਿੱਠੀ ਪਾਣੀ ਹੈ ਪਿੰਡ ਦੀ ਪੰਚਾਇਤ ਤੋਂ ਸਾਈਨ ਕਰਾ ਕੇ। ਆਪਾਂ ਟਾਈਪ ਕਰਾ ਲੈਣਾ ਹੈ ਪੰਚਾਇਤ ਤੋਂ ਸਾਈਨ। ਪੰਜ ਛੇ ਪੰਚਾਇਤਾਂ ਜੇ ਸਾਈਨ ਕਰਕੇ ਭੇਜ ਦੇਣ ਤਾਂ ਉਹ ATM ਲਾ ਦੇਣਗੇ। ਤਾਂ ਚਾਰ ਪੰਜ ਸਰਪੰਚਾਂ ਤੋਂ ਸਾਈਨ ਕਰਾਉਂਦੇ ਆ, ਮੈਂ ਦਰਖਾਸਤ ਟਾਈਪ ਕਰਕੇ ਭੇਜਦਾ ਤੁਹਾਨੂੰ।
ਜਿਹੜੀ ਵੀ ਚੀਜ਼ ਇੱਥੇ ਸਹੂਲਤ ਬਣੂਗੀ, ਉਹ ਸਾਡੇ ਪਿੰਡ ਦੇ ਬੰਦੇ ਨੂੰ, ਕਿਸੇ ਨੂੰ ਜੌਬ ਮਿਲੂਗੀ। ਇੱਕ ਉਹਨਾਂ ਨੂੰ ਐ ਵੀ ਜਿਹੜੇ ਵਿਹਲੇ ਬੱਚੇ ਫਿਰਦੇ ਨੇ, ਜਿਹੜੇ ਅਵੇਲੇਬਲ ਉਹਨਾਂ ਦੀ ਪੜ੍ਹਾਈ ਹੈ, ਉਹ ਜੋ ਕੰਮ ਕਰ ਸਕਦੇ ਨੇ, ਉਹਨਾਂ ਨੂੰ ਇਹ ਚੀਜ਼ ਅਵੇਲੇਬਲ ਹੋਊ ਵੀ ਹਾਂ ਵੀ ਸਾਡੇ ਕੋਲ ਪਿੰਡ ਦੇ ਵਿੱਚ ਹੀ ਹੈ ਕੰਮ ਮਿਲ ਰਿਹਾ, ਦੂਰ ਨਹੀਂ ਜਾਣਾ ਪਊ।
ਇੱਕ ਡਿਸਪੈਂਸਰੀ ਵੀ ਜ਼ਰੂਰੀ ਹੈ।
ਇੱਕ ਡਿਸਪੈਂਸਰੀ ਦੀ ਮੰਗ ਹੈ ਵੀ ਜੀ ਐਲੋਪੈਥਿਕ ਹੈ।
ਬੰਦਿਆਂ ਵਾਲੀ ਇੱਕ ਤਾਂ ਚਲੋ ਆਪਾਂ ਬੰਦਿਆਂ ਵਾਲੀ ਤਾਂ ਅਲੱਗ ਡਿਸਪੈਂਸਰੀ ਹੈ।
ਜੇ ਐਲੋਪੈਥਿਕ ਡਿਸਪੈਂਸਰੀ ਹੈ ਤਾਂ ਸਾਡੇ ਆਯੁਰਵੈਦਿਕ ਹੋਵੇ, ਸਾਡੇ ਹੋਮੋਪੈਥਿਕ ਹੋਵੇ, ਕੋਈ ਹੋਰ ਹੋਵੇ, ਮਤਲਬ ਸਾਡੇ ਤਾਂ ਇੱਥੇ ਕੋਈ ਰਾਤ ਨੂੰ ਮਰਿਆ ਪਿਆ ਹੋਵੇ, ਉਹਦੇ ਵਾਸਤੇ ਵੀ ਕੋਈ ਸਹੂਲਤ ਨਹੀਂ।
ਉੱਚਿਤ ਹੋਵੇ। ਇੰਜੈਕਸ਼ਨ ਵਗੈਰਾ ਲਾਉਣੇ ਕਿੱਥੇ ਜਾਏ ਰਾਤ ਨੂੰ?
ਨਹੀਂ, ਇੱਥੇ ਕੋਈ ਵੀ ਨਹੀਂ ਹੈਗਾ।
ਕੋਈ ਨਹੀਂ ਹੈਗਾ।
ਕੋਈ ਨਹੀਂ ਹੈਗਾ ਜੀ। ਜਿਹੜੇ ਵਿਚਾਰੇ RMP ਕਰੀ ਬੈਠੇ ਨੇ ਇੱਥੇ, ਉਹ ਵੀ ਰਾਤਾਂ ਨੂੰ 8 ਵਜੇ ਨੂੰ ਚਲੇ ਜਾਂਦੇ ਨੇ। ਰਾਤ ਨੂੰ ਇੱਥੇ ਕੋਈ ਵੀ ਅਵੇਲੇਬਿਲਟੀ ਨਹੀਂ ਹੈਗੀ ਵੀ ਹਾਂ ਕੋਈ ਬੰਦਾ। ਰਜਿੰਦਰਾ ਵਾਲੇ ਵੀ ਜੇ ਜਾਂਦੇ ਨੇ, ਐਮਰਜੈਂਸੀ 'ਚ ਦਾਖਲ ਕਰਦੇ ਨੇ, ਕੋਈ ਮਾੜੀ ਮੋਟੀ ਵੀ ਗੱਲ ਹੁੰਦੀ ਹੈ ਤਾਂ ਇੱਥੇ ਤਾਂ ਸਹੂਲਤ ਹੋਣੀ ਚਾਹੀਦੀ ਹੈ ਨਾ ਵੀ ਰਾਤ ਦੀ ਵੀ ਕੋਈ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਹੜੀ ਡਿਸਪੈਂਸਰੀ ਰਾਤ ਨੂੰ ਵੀ ਖੁੱਲੇ।
ਆਪਾਂ ਐਂ ਕਰੀਏ, ਜੋ ਚੀਜ਼ ਮੈਂ ਕਰ ਸਕਦਾ, ਕਿਉਂਕਿ ਹਲੇ ਨਾ ਮੈਂ MP ਹਾਂ ਨਾ MLA ਹਾਂ, ਫਿਰ ਵੀ ਚਲੋ ਤੁਸੀਂ ਪਿਆਰ ਨਾਲ ਸਾਰਾ ਭਰੋਸਾ ਕਰ ਰਹੇ ਹੋ। ਇੱਕ ਕਹੂੰ ਤਾਂ ਮੈਂ ਇੱਕ ਐਂਬੂਲੈਂਸ ਰੱਖ ਦਿੰਦਾ, ਵਿੱਚ ਡਾਕਟਰ ਬਿਠਾ ਦਿੰਦਾ, ਦਵਾਈਆਂ ਰੱਖ ਦਿੰਦਾ। ਉਹ ਸਾਰੇ ਪਿੰਡਾਂ 'ਚ ਆਪਾਂ ਨੰਬਰ ਦੇ ਦਿੰਦੇ ਹਾਂ, ਜਦੋਂ ਕੋਈ ਦਿੱਕਤ ਆਂਦੀ ਹੈ ਉਹਨੂੰ ਫੋਨ ਕਰੋ, ਆ ਜਾਊਗਾ, ਤੇ ਉਹਨੂੰ ਐਂਬੂਲੈਂਸ ਨੂੰ ਉਰੀ ਕਿਤੇ ਸੈਂਟਰ 'ਚ ਕਿਸੇ ਪਿੰਡ 'ਤੇ ਖੜਾ ਕਰ ਦਿੰਦੇ ਹਾਂ।
ਤਾਂ ਹੋ ਜਾਏਗਾ ਨਾ।
ਇਹ ਆਪਾਂ ਕਰ ਸਕਦੇ ਹਾਂ, ਇਹ ਆਪਾਂ ਕਰ ਸਕਦੇ ਹਾਂ।
ਰਾਤ ਨੂੰ ਇੱਥੇ ਪੈਸਾ ਤਾਂ ਬੰਦਾ ਉਹਨੂੰ ਫੋਨ ਆਊਗਾ, ਬੰਦਾ ਨਾਲ ਹੈਲਪ ਕਰ ਲੈਣਾ।
ਚਲੋ, ਇਹ ਮੈਂ ਤੁਹਾਨੂੰ ਵਾਅਦਾ ਕਰਕੇ ਜਾ ਰਿਹਾ ਆ, ਜਿਹੜਾ ਮਹੀਨਾ ਅਪ੍ਰੈਲ ਦਾ ਸ਼ੁਰੂ ਹੋ ਰਿਹਾ ਹੈ, ਇਸੇ ਮਹੀਨੇ ਦੇ ਵਿੱਚ ਵਿੱਚ ਕਰ ਦੂੰਗਾ।
ਠੀਕ ਹੈ।
ਇੱਥੇ ਹੀ ਖੜਾ ਦਾਂਗੇ ਗੁਰੂ ਘਰ ਤੇ ਨੇੜੇ ਤੇੜੇ ਪਿੰਡਾਂ ਚੋਂ ਜੇ ਰਾਤ ਨੂੰ ਕੋਈ ਫੋਨ ਆ ਜਾਏ, ਉਹ ਆ ਜਾਏ, ਤਾਂ ਉਹ ਐਂਬੂਲੈਂਸ ਜਾ ਕੇ ਕਰਿਆ ਕਰੂਗੀ। ਇੱਕ ਡਾਕਟਰ ਲੱਭ ਲੈਂਦੇ ਹਾਂ, ਕੋਈ ਇੱਥੇ ਮਿਲ ਜੂਗਾ ਆਪਣੇ ਪਿੰਡ ਦਾ ਕੋਈ RMP ਹੋਵੇ ਹੈ?
RMP ਹੈਗੇ।
ਫਿਰ ਡਾਕਟਰ ਤੁਸੀਂ ਕਰ ਲਓ, ਉਹਦਾ ਜੋ ਖਰਚਾ ਹੋਊਗਾ ਅਸੀਂ ਦੇ ਦਾਂਗੇ। ਚਾਹੇ ਉਹ ਆਪਣੇ ਘਰੇ ਵੀ ਰਵੇ, ਰਾਤ ਨੂੰ ਫੋਨ ਆਇਆ ਤਾਂ ਆਇਆ, ਗੱਡੀ ਚੱਕੀ ਤੇ ਚਲਾ ਗਿਆ, ਹਨਾ? ਸਾਰੀ ਰਾਤ ਬੈਠ ਕੇ ਵੀ ਕੀ ਕਰੂਗਾ?
ਹਾਂਜੀ ਹਾਂਜੀ।
ਇਹ ਆਪਾਂ ਕਰ ਸਕਦੇ ਹਾਂ। ਆਹ ਗੱਲ ਤੁਸੀਂ ਬਹੁਤ ਵਧੀਆ ਕੀਤੀ, ਇਹ ਚੀਜ਼ ਹੋਣ ਵਾਲੀ ਵੀ ਹੈ।
ਇਹ ਜਿਹੜੇ ਬਜ਼ੁਰਗ ਨੇ, ਜਿਹੜੇ ਮਤਲਬ ਬੱਚੇ ਬਾਹਰ ਹੁੰਦੇ ਨੇ, ਕੰਮ ਕਰਦੇ ਨੇ, ਦੋ ਦੋ ਦਿਨ ਆਉਂਦੇ ਨਹੀਂ, ਉਹਨਾਂ ਦੇ ਮਾਪੇ ਨੂੰ ਤਾਂ ਇੱਥੇ ਸਹੂਲਤ ਹੋਣੀ
ਨਹੀਂ, ਆਹ ਚੀਜ਼ ਬਹੁਤ ਵਧੀਆ ਹੋ ਜੂਗੀ ਭੈਣ ਜੀ, ਇਹ ਤਾਂ ਬਹੁਤ ਵਧੀਆ ਹੋ ਜੂਗੀ।
ਤੇ ਇੱਕ ਸਕੂਲ 'ਚ ਸਾਡੇ ਜਿਹੜੇ ਸਕੂਲ ਨੇ ਸਾਡੇ, ਜਿਵੇਂ ਹੁਣ ਮੈਂ ਆਂਗਣਵਾੜੀ ਦੀ ਟੀਚਰ ਹਾਂ ਜੀ, ਤੇ ਸਾਡੇ ਕੋਲੇ ਅੱਜ ਤੱਕ ਕੋਈ ਕਮਰਾ ਨਹੀਂ ਸੀਗਾ। ਚਲੋ ਪਿਛਲੇ ਸਰਪੰਚਾਂ ਨੇ ਸਾਨੂੰ ਇੱਕ ਕਮਰਾ ਬਣਾ ਕੇ ਦਿੱਤਾ। ਅਸੀਂ ਚਾਰ ਵਰਕਰ ਉੱਤੇ ਬੈਠੇ ਹਾਂ।
ਗਰੀਬ ਜਨਤਾ ਦੇ ਸਾਡੇ ਕੋਲ ਬੱਚੇ ਆਉਂਦੇ ਨੇ ਜੀ, ਉਹ ਐਸੀ ਕੈਟਾਗਰੀ ਦੇ ਜਿਹੜੇ ਬੱਚੇ ਆਉਂਦੇ ਨੇ, ਉਹਨਾਂ ਲਈ ਸਾਨੂੰ ਸਹੂਲਤ ਵੀ ਚਾਹੀਦੀ ਹੁੰਦੀ ਹੈ। ਵੀ ਸਾਨੂੰ ਰਸੋਈ ਔਰ ਬਾਥਰੂਮ ਦੀ ਅਸੀਂ ਸਹੂਲਤ ਮੰਗੀ ਸੀਗੀ, ਸਾਨੂੰ ਅਜੇ ਤੱਕ ਉਹ ਨਹੀਂ ਮਿਲੀ।
ਆਂਗਣਵਾੜੀ ਉਹ ਤਾਂ ਪੰਚਾਇਤ ਤੋਂ ਮਤਾ ਪਵਾ ਕੇ ਕਰਾ ਦਿਓ, ਬਾਥਰੂਮ ਤਾਂ ਐਮਪੀ ਗ੍ਰਾਂਟ 'ਚ ਵੀ ਆਉਂਦਾ।
ਮਤੇ ਬਹੁਤ ਪਾਏ ਮਤੇ ਬਹੁਤ ਪਾਉਂਦੇ ਆ, ਬਸ ਉਹ ਮਤੇ ਵਾਲੀ ਤੁਹਾਨੂੰ ਵੀ ਕਾਰਵਾਈ ਦਾ ਪਤਾ ਹੀ, ਤੁਸੀਂ ਹੁਣ ਪੋਲਿਟਿਕਸ
ਉਹ ਤਾਂ ਫਾਲੋ ਅਪ ਕਰਨਾ ਪੈਂਦਾ ਹੈ, ਹੋ ਜਾਂਦਾ ਹੈ। ਸੈਂਟਰ ਦੀ ਗ੍ਰਾਂਟ ਹੈ ਬਾਥਰੂਮ ਦੀ ਤਾਂ।
ਦਿੱਕਤਾਂ ਆਉਂਦੀਆਂ ਨੇ, ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ ਹੈ, ਕਦੇ ਕੋਈ ਆ ਜਾਂਦੀ ਹੈ, ਹਾਲ ਤੱਕ ਸਾਨੂੰ ਕੋਈ
ਸੈਂਟਰ ਦੀ ਸਕੀਮ ਹੈ ਵੀ ਹਰ ਪਿੰਡ ਵਿੱਚ ਦੋ ਬਾਥਰੂਮ ਬਣ ਸਕਦੇ ਨੇ ਸਾਂਝੀ ਜਗ੍ਹਾ ਤੇ। ਉਹ ਤਾਂ ਪਾਓ, ਉਹ ਤਾਂ ਆਂਦੀ ਹੈ, ਉਹ ਤਾਂ 2 ਮਹੀਨੇ 'ਚ ਆ ਜਾਂਦੇ ਨੇ।
ਸਾਡਾ ਨਾ ਕੋਈ ਗੇਟ ਹੈ ਅਲੱਗ, ਸਾਨੂੰ ਪ੍ਰਾਇਮਰੀ ਸਕੂਲ ਵਾਲੇ ਜਿੰਦਾ ਲਾ ਕੇ ਵਗ ਜਾਂਦੇ ਨੇ। ਸਾਨੂੰ ਕਈ ਵਾਰੀ ਸਾਡੀ ਹੁੰਦੀ ਛੁੱਟੀ ਨਹੀਂ, ਉਹਨਾਂ ਦੀ ਛੁੱਟੀਆਂ ਹੁੰਦੀਆਂ ਨੇ।
ਇਹਦਾ ਮਤਾ ਪਾ ਕੇ ਦਿੱਤਾ ਹੋਇਆ ਹੈ?
ਪਾ ਕੇ ਦਿੱਤਾ ਹੋਇਆ ਜੀ।
ਕੋਈ ਕਾਪੀ ਦੇ ਦੂਗਾ ਮੈਨੂੰ ਸਰਪੰਚ ਤੋਂ ਲੈ ਕੇ?
ਜਿਹੜੀ ਉਹ ਲੈ ਲਾਂਗੇ ਜੀ, ਹਾਂ।
ਲੈ ਦਿਓ। ਮੈਂ ਪਤਾ ਕਰਦਾ, ਇਹ ਤਾਂ ਕਰਾ ਦਾਂਗੇ ਉੱਥੋਂ, ਜੇ ਗਿਆ ਹੋਇਆ ਤਾਂ ਹੋ ਜਾਊਗਾ।
ਠੀਕ ਹੈ ਜੀ। ਵੀ ਇਹ ਚੀਜ਼ਾਂ ਨੇ, ਜਿਵੇਂ ਛੋਟੀ ਛੋਟੀ ਚੀਜ਼ਾਂ ਨੇ, ਜੇ ਅਸੀਂ ਗਰੀਬ ਜਨਤਾ ਕੰਨੀ ਅਸੀਂ ਧਿਆਨ ਦਿੰਦੇ ਹਾਂ ਤਾਂ ਉਹਨਾਂ ਦੀਆਂ ਇਹ ਛੋਟੀ ਛੋਟੀ ਲੋੜਾਂ ਨੇ।
ਭੈਣ ਜੀ, ਐਂਬੂਲੈਂਸ ਦਾ ਵਾਅਦਾ ਕਰਕੇ ਜਾ ਰਹੇ ਹਾਂ, ਇਹ ਆ ਜਾਊਗੀ। ਆਪਣੀ ਜੇਬ ਤੋਂ ਕਰਾਉਣਾ, ਮੈਨੂੰ ਕਿਸੇ ਨੇ ਸਰਕਾਰੀ ਉਹਨੋਂ ਨਹੀਂ ਆਣਾ, ਸਰਕਾਰ ਨੇ ਨਹੀਂ ਦੇਣੀ।
ਕਿਉਂਕਿ ਹਰੇਕ ਕੋਲੇ ਗੱਡੀ ਨਹੀਂ, ਗਰੀਬ ਬੰਦਾ ਕੋਈ ਐਂਬੂਲੈਂਸ ਦਾ
ਤੇ ਬਾਕੀ ਇੱਕ ਦਿਨ ਅੱਜ ਮੈਂ ਹੁਣ ਅੱਜ ਅੱਖਾਂ ਦਾ ਹੋ ਗਿਆ, ਫਿਰ ਅੱਗੇ ਥੋੜੇ ਦਿਨ ਬਾਅਦ ਇੱਕ ਮੈਡੀਕਲ ਕੈਂਪ ਦਵਾਈਆਂ ਦਾ ਅੱਡ ਤੋਂ ਲਾ ਦਾਂਗੇ।
ਠੀਕ ਹੈ।
ਹਨਾ, ਉਹ ਤੁਸੀਂ ਹੋਰ ਇਕੱਠੇ ਕਰ ਲਿਓ, ਸਾਰੇ ਅੱਡ ਤੋਂ ਕਰ ਲਿਓ।
ਕਿਉਂਕਿ ਹਰੇਕ ਕੋਈ ਸ਼ੂਗਰ ਦਾ ਮਰੀਜ਼ ਹੈ, ਬੀਪੀ ਵਗੈਰਾ ਦਾ।
ਇੱਕ ਤਾਂ ਵੀਰੇ ਪਤਾ ਕੀ ਆ, ਚਲੋ ਬੰਦਿਆਂ ਦੀ ਡਿਸਪੈਂਸਰੀ ਦਾ ਦੂਰ ਦੀ ਗੱਲ ਆ, ਸਾਡੇ ਪਿੰਡ ਦੇ ਤਾਂ ਜੇ ਡੰਗਰ ਵੀ ਲੈ ਕੇ ਜਾਣਾ ਨਾ ਕੋਈ, ਤਾਂ ਵੀ ਦਬਲਾਣ ਜਾਣਾ
ਉਹ ਵੀ ਜਾਣਾ ਪੈਂਦਾ ਹੈ ਵੀ ਮਤਲਬ ਵੀ ਏਰੀਆ ਦੇ ਵਿੱਚ ਨਹੀਂ ਹੈਗਾ, ਦੂਰ ਹੈ।
ਔਖਾ ਹੈ ਬੜਾ।
ਦਬਲਾਣ ਤਾਂ ਸਾਰੀਆਂ ਸਹੂਲਤਾਂ ਨੇ ਜੀ।
ਢਾਈ ਸਾਡੇ ਪਿੰਡ ਐਡਾ ਹੀ ਆ, ਪਿੰਡ ਐਡਾ ਹੀ ਆ।
ਸਹੂਲਤ ਨਹੀਂ।
ਆਪਦੀ ਡਿਸਪੈਂਸਰੀ ਬਣ ਜੂਵੇ ਨਾ ਉਰੇ ਬਹੁਤ।
ਨਹੀਂ, ਪਿੰਡਾਂ ਦਾ ਕਸੂਰ ਨਹੀਂ ਆਪਣੇ।
ਡਿਸਪੈਂਸਰੀ ਦੀ ਜਗ੍ਹਾ ਆਪਾਂ ਵੈਨ ਤਾਂ ਕਰ ਹੀ ਦਿੰਦੇ ਆ ਜੀ, ਵੀ ਖੜਾ ਲਿਓ, ਉਹ ਕਰ ਲੈਂਦੇ ਹਾਂ।
ਠੀਕ ਹੈ।
ਤੇ ਬਸ ਇਹੀ ਛੋਟੀ ਛੋਟੀ ਚੀਜ਼ਾਂ ਨੇ ਜਿਹੜੀ ਲੋਕਾਂ ਦੀ ਲੋੜਵੰਦ ਚੀਜ਼ਾਂ ਨੇ, ਉਹਦੇ ਤੇ ਧਿਆਨ ਦੇਣਾ ਜ਼ਰੂਰੀ ਹੈ।
ਵੀਰੇ, ਤੁਸੀਂ ਸਾਡੇ ਪਿੰਡ ਦਾ ਵਿਕਾਸ ਕਰੋ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾਈ।
ਹਾਂਜੀ ਹਾਂ।
ਨਾ ਨਾ, ਹੋਊਗਾ ਹੋਊਗਾ ਕੰਮ ਜਿਹੜਾ
ਇਹ ਗੱਲ ਨਹੀਂ, ਜਦੋਂ ਉਹਨਾਂ ਨੂੰ ਦਿਸੂਗਾ ਵੀ ਹਾਂ ਸਾਡੇ ਪਿੰਡ ਦਾ ਵਿਕਾਸ ਹੋ ਰਿਹਾ, ਉਹ ਆਪਣੇ ਨਾਲ ਜੋੜਨਗੇ, ਆਪੇ ਹੀ ਜੋੜਨਗੇ। ਅਰੇ ਗਰੀਬ ਜਨਤਾ ਦੇ ਲਈ ਆਪਾਂ ਕਰ ਰਹੇ ਹਾਂ, ਗਰੀਬ ਜਨਤਾ ਆਪਣੇ
ਵੀਰੇ, ਨਾਲੇ ਕਹਿਣ ਦੀ ਲੋੜ ਨਹੀਂ ਪੈਂਦੀ, ਜਦੋਂ ਵਿਕਾਸ ਹੁੰਦਾ ਨਾ ਹਰੇਕ ਨੂੰ ਦਿਖਦਾ ਹੁੰਦਾ, ਫਿਰ ਅਗਲਾ ਆਪ।
ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ, ਭੈਣ ਨੇ ਕਿਹਾ ਵੀ ਬੜੇ ਲੀਡਰ ਆਏ, ਬੜੇ ਚਲੇ ਗਏ, ਮੈਂ ਵੀ ਮੰਨਦਾ ਇਹ ਗੱਲ ਬਿਲਕੁਲ ਸਹੀ ਗੱਲ ਹੈ। ਅੰਨੀਆਂ ਅੰਨੀਆਂ ਗੱਲਾਂ ਤੁਸੀਂ ਸੁਣ ਲੀਆਂ, ਅੰਨੇ ਬੰਦਿਆਂ ਨੂੰ ਦੇਖ ਲਿਆ, ਹੁਣ ਐਂ ਲੱਗਦਾ ਵੀ ਯਾਰ 10 ਆਏ ਸੀ, 11ਵਾਂ ਆ ਗਿਆ।
ਹੁਣ ਵਿਸ਼ਵਾਸ ਹੈ ਹੀ ਨਹੀਂ ਕਿਸੇ।
ਮੈਂ ਤਾਂ ਹੀ 2 ਸਾਲ ਪਹਿਲੇ ਲੱਗਿਆ 27 ਦੇ ਵਿੱਚ ਤੁਸੀਂ ਮੈਨੂੰ ਇਹ ਗੱਲ ਨਹੀਂ ਕਹੋਗੇ, 27 ਦੇ ਵਿੱਚ ਤੁਸੀਂ ਇਹੀ ਕਹੋਗੇ, ਤੂੰ 2 ਸਾਲ ਤੋਂ ਸਾਡੀ ਸੇਵਾ ਕਰ ਰਿਹਾ, ਹੁਣ ਤੂੰ ਆ ਅੱਗੇ। ਤੁਸੀਂ ਆਪ ਕਹੋਗੇ 2 ਸਾਲ ਮੈਂ ਪੂਰੀ ਵਾਹ ਲਾ ਦੂੰਗਾ, ਕੋਈ ਕਸਰ ਨਹੀਂ ਛੱਡੂੰਗਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਸ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ ਜੀ, ਜੇ ਤੁਸੀਂ ਸਾਡੇ ਪਿੰਡ ਦਾ ਵਿਕਾਸ ਕਰੋਗੇ।
ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ।
ਜੇ ਤਾਂ ਹੀ ਖੜੋਗੇ ਤੇ ਫਿਰ ਤਾਂ ਖੜਾਂਗੇ, ਤੇ ਜੇ ਥੋੜਾ ਪਿੱਛੇ
ਜਿੰਨੀ ਗੱਲ ਕਹਿ ਕੇ ਜਾਊਂਗਾ ਓਨੀ ਪੂਰੀ ਕਰ ਦੂੰਗਾ।
ਨਹੀਂ ਖੜਦੇ।
ਪਰ ਜਿਹੜਾ ਕਰਦਾ ਉਹਦਾ ਕੰਮ ਦਿਖਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਮਿਹਰਬਾਨੀ ਮਿਹਰਬਾਨੀ ਜੀ, ਬਹੁਤ ਬਹੁਤ।
ਉਹਨੂੰ ਬੋਲਣ ਦੀ ਲੋੜ ਨਹੀਂ ਜੀ।